ਹੋਰ ਬਾਈ, ਕੀ ਹਾਲ ਸਾਰੇ ਭਰਾਵਾਂ ਦਾ? ਲੋ ਬਾਈ, ਅੱਜ ਕਰਦੇ ਆਂ ਵਲੌਗ ਦੀ ਸਟਾਰਟਿੰਗ। ਤੇ ਅੱਜ ਆਪਾਂ ਬਾਜੀ ਵਾਲਾ ਕਬੂਤਰ ਕੋਈ ਨਹੀਂ ਉਡਾਉਂਦੇ, ਠੀਕ ਹੈ। ਅੱਗੇ ਹੁਣ ਛਤਰੀ ਵਗੈਰਾ ਖੜ੍ਹੀ ਕੀਤੀ ਕੱਲ੍ਹ, ਤੁਹਾਨੂੰ ਪਤਾ ਹਨੇਰੀ ਆਈ ਆਪਣੇ ਇੱਧਰ ਮਾਨਸਾ ਏਰੀਏ 'ਚ, ਠੀਕ ਹੈ। ਤੇ ਬਈ ਰਾਤ ਬਹੁਤ ਮਾੜਾ ਹੋਇਆ ਨਾ ਮੈਚ ਦਾ, ਕ੍ਰਿਕਟ ਦੇ ਦਾ। ਭੈਣ ਦੀ ਮੈਂ ਪਹਿਲੀ ਵਾਰ ਦੇਖੇ ਬਈ ਮੈਚ, ਆਪਾਂ ਨਹੀਂ ਹੱਥ ਮਾਰ ਰਹੇ ਯਾਰ ਮੈਚ ਕਰਾ। ਨਾ ਨੀਂਦ ਖਰਾਬ ਕੀਤੀ, ਨਾ ਭੈਣ ਦੇ ਜਿੱਤੇ ਵੀ ਨਹੀਂ ਸਾਲੇ। ਚੱਲ ਕੋਈ ਚੱਕਰ ਨਹੀਂ, ਗੇਮ ਆਪਦੀ ਥਾਂ ਉਹ ਵੀ ਬਈ, ਜਿੱਤ ਹਾਰ ਤਾਂ ਬਣੀ ਆ ਨਾ। ਕਿਆ ਪੰਜਾਬੀਆਂ ਦੀ ਹੈ ਨਹੀਂ ਇਹ ਜਿੱਤ, ਤੇ ਹਾਰ ਗਏ, ਕੋਈ ਚੱਕਰ ਨਹੀਂ। ਮੈਂ ਦਾਣੇ ਖਾਈ ਬੈਠੇ ਹੋਣਗੇ, ਰਾਤ ਦਾਣੇ ਚੱਕਣੇ ਭੁੱਲ ਗਏ ਬਈ ਕੱਲ੍ਹ ਹਨੇਰੀ ਕਰਕੇ ਨਾ। ਉਹ ਦੇਖੋ ਕਿਵੇਂ ਮਸਤ ਹੋਇਆ ਪਿਆ। ਉਹ ਪੱਠਾ ਯਾਰ, ਪੱਠੇ ਆ, ਉਹ ਉਡਾਉਣੇ ਆ। ਇਕੱਲੇ ਬੱਚੇ ਕੱਢਾਂਗੇ ਬਈ, ਪੀਲੇ ਰੰਗ ਵਾਲੇ ਬੱਚੇ ਵੀ ਕੱਢਦੇ ਆਪਣੇ। ਕੱਲ੍ਹ ਦੋ ਬੱਚੇ ਨਹੀਂ ਮੁੜੇ। ਉਹਦਾ ਹੈਗਾ ਸੱਜੇ ਪੱਲੇ ਦਾ ਗੁਲਾਬੀ ਟੁੱਸਾ ਤੇ ਗੁਲਾਬੀ ਕੱਛ, ਉਹ ਗੁਲਾਬੀ ਖਾਣਾ ਬਈ, ਪੀਲਾ ਟੁੱਸਾ, ਪੀਲੀ ਕੱਛ, ਓਕੇ। ਤੇ ਇੱਕ ਕਾਲਾ ਚੀਨਾ, ਉਹਦੀ ਪੀਲੀ ਕੱਛਾਂ ਨੇ, ਦੋ ਨਹੀਂ ਆਏ ਤੇ ਦੂਜੇ ਆਪਾਂ ਕੱਢਦੇ ਆਂ। ਵਿੱਚ ਬੱਚੇ ਬਿਮਾਰ ਹੋਏ ਪਏ ਆ ਯਾਰ, ਉਹਨਾਂ ਨੂੰ ਵੀ ਦਿੰਦੇ ਆ ਅੱਜ ਦਵਾਈ ਯਾਰ। ਕੋਈ ਥੱਲੇ ਬਣੀ ਹੋਈ ਦਵਾਈ ਪਈ ਆ, ਉਹ ਲੈ ਕੇ ਨਾ ਉਹ ਲਾਉਣੇ ਅੱਜ ਇਹਨਾਂ ਨੂੰ, ਚਾਰ ਬੱਚਿਆਂ ਨੂੰ। ਇਹ ਧੁੱਪ 'ਚ ਬਿਠਾਉਣੇ ਆ ਦਵਾਈ ਦੇ ਕੇ, ਤੇ ਜਿਹੜੇ ਉੱਡਣ ਵਾਲੇ ਉਹਨਾਂ ਨੂੰ ਉਡਾਉਣੇ ਵੀ ਬੱਚਿਆਂ ਨੂੰ। ਮਤਲਬ ਐਂ ਲਓ 10 ਚੋਂ ਅੱਠ ਬੱਚੇ ਕੱਢਾਂਗੇ ਉਡਾਉਣ ਨੂੰ ਜਿਹੜੇ ਗਿੱਝ ਗਏ, ਤੇ ਤਿੰਨ ਬੱਚੇ ਪੀਲੇ ਰੰਗ ਵਾਲੇ ਹੋ ਜਾਣਗੇ ਤੇ ਪੰਜ ਦੂਜੇ ਹੋਣਗੇ। 8 3 11 ਤੇ 5 16 ਕਬੂਤਰ ਕੱਢਦੇ ਆ ਬਈ ਅੱਜ, 16 ਬੱਚੇ, ਠੀਕ ਹੈ। 16 ਚੋਂ ਐ ਲਾ ਲਓ, 16 ਚੋਂ ਬਸ ਇੱਕ ਦੋ ਬੱਚੇ ਨਹੀਂ ਗਿੱਝੇ, ਹੋਰ 14 ਕੁ ਬੱਚੇ ਗਿੱਝੇ ਹੋਏ ਆ ਬਈ। 16 ਕੱਢਦੇ ਆ ਬਾਹਰ, ਛਤਰੀ ਬਿਠਾ ਕੇ ਫੇਰ ਦਿਖਾਉਣੇ ਆ ਬਈ। ਲੈ ਬਈ ਬੱਚੇ ਕੱਢਤੇ ਚਾਰ ਪੰਜ, ਇਹ ਹੈਗਾ ਪੰਜ, ਛੇ, ਸੱਤ, ਅੱਠ, 8 ਵਜੇ ਆ ਬਈ, ਠੀਕ ਹੈ। ਅੱਠ ਕੱਢਤੇ, ਦੋ ਆ ਸੀ, ਹੋਰ ਵੀ ਦਿਖਾਉਣੇ ਆ। ਕੈਮਰਾ ਯਾਰ ਬਲਰ ਹੋ ਜਾਂਦਾ, ਕੀ ਕਰੀਏ ਬਈ ਯਾਰ, ਇਹਦਾ ਹੀ ਪੰਗਾ ਹੀ ਹੈ ਕੈਮਰੇ ਦਾ ਯਾਰ, ਆਈਫੋਨ ਦੇ ਦਾ। ਮੈਂ ਕਿਹਾ ਜੇ ਕਿ 3, 6, 7, 8, 8 ਕੁ ਵਜੇ ਉੱਡ ਗਏ ਤੇ ਮੈਂ ਸੋਚਿਆ ਅੱਠ ਹੀ ਆ ਬੈਠੇ ਉਰੇ। ਆ ਦੇਖੋ ਇਹਦੇ ਆਪਾਂ ਉਰੇ ਆਉਂਦੇ ਆ, ਆਉਂਦੇ ਆ। ਦੋ ਸੀ, 3, 6, 7, 8, ਨੌ ਬੱਚੇ ਉੱਡ ਗਏ ਬਈ, ਠੀਕ ਹੈ। ਕੈਮਰਾ ਬਾਹਲਾ ਬਲਰ ਹੋਈ ਜਾਂਦਾ ਬਈ ਯਾਰ, ਕੀ ਕਰ ਸਕਦੇ ਆ ਹੁਣ, ਨਹੀਂ ਦਿਖਾ ਦਿੰਦੇ ਯਾਰ ਚੰਗੀ ਤਰ੍ਹਾਂ।
ਖੜ੍ਹ ਜੇ, ਇਹਨਾਂ ਦਾ ਆਪਾਂ ਜ਼ੂਮਿੰਗ ਕਰਕੇ ਫੇਰ ਦਿਖਾਉਣੇ ਆ। 9 ਬੱਚੇ ਉਹਦੇ ਸੈੱਟ ਨਾ, ਖੜ੍ਹ ਜਾ। ਇਹ ਆਹ ਦੇਖੋ ਵੀ, ਇਹ ਗਏ 6 ਤੇ 3 ਹੋਰ ਨੇ, 2 ਉਹ ਸੀ, ਉਹ ਸੀ ਤੇ ਇੱਕ ਆਹ ਸੀ। ਦੇਖਿਆ ਬਈ, ਹੋ ਜਾਂਦਾ ਠੱਪੇ ਮਾਰਦਾ। 9 ਕੱਢਤੇ ਅੱਜ, ਠੀਕ ਹੈ। 3 ਗੁਲਾਬੀ ਰੰਗ ਵਾਲੇ ਬੱਚੇ ਹੈ ਤੇ ਇੱਕ ਗੁਲਾਬੀ ਰੰਗ ਵਾਲਾ ਬੱਚਾ ਸੀ, 4 ਬੱਚੇ ਗੁਲਾਬੀ ਰੰਗ ਵਾਲੇ ਤੇ 5 ਦੂਜੇ ਆ ਬਈ, ਠੀਕ ਹੈ। 5 ਦੇ 3, ਇਹ ਗਿਆ 6, 6 ਤੇ 3 9 ਬੱਚੇ ਬਈ ਉੱਤੇ। ਤੇ ਬੱਚੇ ਹੋਰ ਆਪਣੇ ਆ ਬੈਠੇ ਆ। ਇਹਨਾਂ ਗੁਲਾਬੀ ਰੰਗ ਵਾਲੇ ਗਜਾਉਣ ਵਾਲੇ ਆ, ਇੱਕ ਦੋ ਲੱਗ ਗਏ ਇਹਨਾਂ ਚੋਂ, ਦੋ ਤਾਂ ਲੱਗ ਗਏ। ਇਹਨਾਂ ਜਿਹੜੇ ਜਾਣਾ ਹੋਇਆ ਜਾਣਗੇ ਬਈ ਆਪਦਾ ਆਪੇ ਉੱਧਰ। ਜਿਹੜੇ ਉੱਡਣਾ ਹੋਇਆ ਜੀ, ਉਹ ਬੱਚਾ ਉੱਡ ਗਿਆ ਵੀ ਨਵਾਂ ਪੀਲੇ ਰੰਗ ਵਾਲਾ, ਦੋ ਉੱਡ ਗਏ ਨਾ, ਕੋਈ ਨਾ ਉੱਡਣ ਦੋ। ਪੀਲੇ ਰੰਗ ਵਾਲੀ ਹੈ ਦੋਨੇ ਬਈਆ, ਠੀਕ ਹੈ। ਆਹ ਫਿਰਦੇ ਮੇਰਾ ਇਹਦੀ ਝਾਲਰ ਵਾਲਾ, ਠੀਕ ਆ। ਆਹ ਬੱਚਾ ਤਾਂ ਆਪਣੇ ਲੱਗਿਆ ਯਾਰ, ਦੋਨੇ ਲੱਗ ਗਏ ਤਾਂ। ਦੋ ਕੱਲ੍ਹ ਨਹੀਂ ਮੁੜਿਆ ਪੀਲੇ ਰੰਗ ਵਾਲੇ ਆਪਣੇ। ਇਹਦਾ ਆਪਣਾ ਕੱਲ੍ਹ ਮੁੜਿਆ ਸੀ ਲਾਲ ਜਿਆਦਾ, ਇਹਦੇ ਨਾਲ ਸੀ ਕੱਲ੍ਹ ਇੱਕ, ਉਹ ਨਹੀਂ ਮੁੜਿਆ ਯਾਰ। ਬਸ ਐਂ ਨਵੇਂ ਬੱਚੇ ਗਿੱਝੇ ਜਾਣਗੇ ਯਾਰ ਹੌਲੀ ਹੌਲੀ ਆਪਣੇ, ਆਪਾਂ ਨੂੰ ਇਹਨਾਂ ਦੀ ਆ ਨਵਿਆਂ ਦਾ ਨਾ। ਇਹ ਗਿੱਝ ਜਾਣੇ 3-4 ਕੁ ਸਹੀ ਨੇ ਯਾਰ, ਜਿਹੜੇ ਸਹੀ ਸਹੀ ਆ ਉਹ ਗਿੱਝ ਜਾਣ। ਹੁਣ ਜਿਹੜੇ ਬਿਮਾਰ ਆ ਬਈ ਉਹਨਾਂ ਦੀ ਕੀ ਕਰ ਸਕਦੇ ਆ, ਤੁਹਾਨੂੰ ਪਤਾ ਨਾ ਉਹਨਾਂ ਤੋਂ ਉੱਡਿਆ ਜਾਏ। ਤਾਂ ਨਿਚਲਾ ਖੁੱਡਾ ਆਪਾਂ ਖੋਲ੍ਹਿਆ ਯਾਰ, ਉਹਨੂੰ ਹੀ ਆਪਾਂ ਬੰਦ ਕਰਾਉਣੇ ਆ, ਨਹੀਂ ਥੱਲੇ ਝਾਕ ਕਰੀ ਜਾਣਗੇ, ਖਾਈ ਜਾਂਦੇ ਉਹ ਵੀ ਦਾਣਾ ਪਾਣੀ ਆਪਦਾ। ਇਸ ਵਾਰ ਕਰਦੇ ਆ ਬਈ ਯਾਰ ਐਡਜਸਟ ਫੈਨ ਲਵਾਵੇਂ ਚਾਰਾਂ ਖੁੱਡਿਆਂ 'ਚ, ਠੀਕ ਹੈ। ਤੇ ਨਾਲ ਉੱਤਲੇ ਖੁੱਡਿਆਂ ਨੂੰ ਵੀ ਯਾਰ ਉੱਚਾ ਕਰਾਂਗੇ ਬਈ ਯਾਰ, ਠੀਕ ਹੈ। 3 ਕੁ ਖੁੱਡੇ ਪੈ ਜਾਣਗੇ ਵਧੀਆ। ਇੱਕ ਸ਼ੀਟ ਆਪਣੇ ਕੋਲ ਪਈ ਹੈ ਨਾ, 3 ਕੰਧਾਂ ਕੱਢ ਦਾਂਗੇ ਜਾਂ ਵਿੱਚ ਜਾਂ ਇੱਕ ਦੇ ਜਾਲੀ ਲਵਾ ਦਾਂਗੇ, ਤਿੰਨਾਂ ਦੇ ਜਾਲੀਆਂ ਲਵਾ ਦਾਂਗੇ ਵਿੱਚ ਲੋਹੇ ਦੀਆਂ ਕੰਧਾਂ ਨਾਲੋਂ ਤਾਂ ਉਹ ਕੰਮ ਠੀਕ ਰੂ। ਆਹ ਵੀ ਬੱਚਾ ਜਿਹਾ ਉੱਡ ਲੈਣਾ ਯਾਰ, ਗਿੱਜੀ ਜਾਊਗਾ ਪੀਲੀ ਜਿਹੀ ਵਾਲਾ। 3 ਗਿੱਜ ਜਾਣਗੇ ਫਿਰ ਪੀਲੇ ਰੰਗ ਵਾਲੇ। ਦੋ ਕੱਲ੍ਹ ਮੁੜੇ ਨਹੀਂ, ਇੱਕ ਕਾਲਾ ਚੀਨਾ ਨਹੀਂ ਮੁੜਿਆ ਕੱਲ੍ਹ, ਇੱਕ ਦੂਜਾ ਨਹੀਂ ਮੁੜਿਆ ਬਈ ਚਿੱਟੇ ਰੰਗ ਦਾ ਪੀਲਾ। ਉਹ ਤਾਂ ਮੈਂ ਟੂਸੇ ਦੇ ਕੱਚ ਸੀ ਪੀਲੇ ਰੰਗ ਵਾਲੇ ਦੀ।
ਇਹਦਾ ਫਿਰਦੇ ਆ। ਚਲ ਠੀਕ ਆ ਬਈ, ਥੱਲੋਂ ਆਪਾਂ ਖੁੱਡੇ ਬੰਦ ਕਰ ਆਈਏ। ਇਹਨਾਂ ਨੂੰ ਉੱਡਣ ਦੋ, ਤਾਰ ਕੇ ਤਾਰ ਲੈਂਦੇ ਆਪਾਂ ਯਾਰ। ਬਹੁਤ ਉੱਡ ਲਿਆ, ਚਿੱਟਾ ਸਫੇਦ ਜਿਹਾ ਬੱਚਾ ਜਿਹਾ ਤਾਰ ਦਈਏ। ਆ ਆਉਂਦਾ, ਇਹਨੂੰ ਤਾਰ ਲਈਏ। ਇੱਕ ਬਈ ਬੱਚਾ ਹੁਣ ਉਹ ਪੀਲੇ ਰੰਗ ਵਾਲਾ ਤੇ ਉਹ ਵੀ ਉੱਡ ਗਿਆ ਯਾਰ। ਛਤਰੀ ਨਾਲ ਉਹ ਦੂਜੇ ਨੂੰ ਉਛਾਲਦਾ ਸੀ, ਇਹ ਉੱਡ ਗਿਆ ਯਾਰ। ਦੋ ਬੱਚਿਆਂ ਨਾਲ ਉਹ ਦੋ ਉੱਤਰ ਗਏ ਯਾਰ, ਉਹਨਾਂ ਨੂੰ ਕਰਦੇ ਆ ਛਤਰੀ ਤੇ। ਇਹਨਾਂ ਦਾ ਐਂ ਕੰਮ ਆ ਬੱਚਿਆਂ ਦਾ ਬਈ, ਜੇ ਕੋਲ ਹੈਗਾ ਤਾਂ ਠੀਕ ਹੈ, ਨਹੀਂ ਸਾਲੇ ਥੱਲੇ ਆਉਣ ਲੱਗ ਜਾਂਦੇ ਆ। ਇਹ ਬਹਿ ਜਾਓ, ਬਹਿ ਜਾਓ, ਬਹਿ ਜਾਓ, ਉੱਧਰਲੀ ਤੇ ਬਹਿ ਜਾਓ, ਬਹਿ ਜਾ, ਬਹਿ ਜਾ, ਬਹਿ ਜਾ। ਲੈ ਬਈ, ਬਸ ਹੁਣ ਤਾਂ ਉਤਰਿਆ ਇਹ। ਕਿੱਧਰ ਗਿਆ ਪੀਲੇ ਰੰਗ ਜਿਹੇ ਵਾਲਾ? ਆ ਫਿਰਦਾ ਬਈ। ਆ ਪੀਲੇ ਰੰਗ ਜਿਹੇ ਵਾਲੇ ਇਕੱਠੇ ਹੋ ਗਏ, ਤਿੰਨੇ ਪੀਲੇ ਰੰਗ ਵਾਲੇ ਆ। ਆਹ ਠੱਪੇ ਮਾਰਦੇ ਬਈ, ਇੱਕ ਆਹ ਸੀ ਤੇ ਦੋ ਆਹ ਸੀ। ਇਹ 'ਚ ਇੱਕ ਕਾਲਾ ਜਿੰਨਾ, ਤਿੰਨ ਪੀਲੇ ਰੰਗ ਵਾਲੇ ਆ। ਆਹ ਫਿਰਦੇ ਪੀਲੇ ਰੰਗ ਵਾਲੇ, ਇੱਕ, ਦੋ ਤੇ ਤੀਜਾ ਉਹ ਸੀ ਡੱਬੇ ਦੇ ਨਾਲ ਤੇ ਗੁਲਾਬੀ ਰੰਗ ਵਾਲੇ ਨਾਲ, ਜਿਹੜਾ ਉਹ ਮੂਹਰੇ ਜਾਂਦਾ ਬਈ ਇੱਧਰ, ਉਹ ਪੀਲੇ ਰੰਗ ਵਾਲਾ, ਲਾਲ ਤੇ ਦੋ ਪੀਲੇ ਰੰਗ ਵਾਲੇ ਆ ਫਿਰਦੇ ਚਿੱਟੇ ਵਿੱਚ, ਇੱਕ ਆ ਫਿਰਦਾ। ਆ ਜਾਣਗੇ ਬਈ, ਬਹਿ ਜਾਣਗੇ ਨੀਚੇ, ਉਹ ਹਿੱਲੀ ਜਾਂਦੇ ਆ ਨਾ, ਬਸ ਤਾਂ ਹੀ ਦੇਖੀ ਜਾਂਦੇ ਆ। ਆ ਆਉਂਦਾ ਬਈ ਪੀਲੇ ਰੰਗ ਵਾਲਾ ਬੱਚਾ। ਇੱਕ ਤਾਂ ਪਤਾ ਨਹੀਂ ਕਿੱਧਰ ਨੂੰ ਗਿਆ, ਇੱਕ ਉਹ ਫਿਰਦੇ ਆ ਤਿੰਨ ਉਹਨਾਂ ਚੋਂ। ਲਓ ਬਈ, ਪੀਲੇ ਰੰਗ ਵਾਲਾ ਇੱਕ ਤਾਂ ਆ ਗਿਆ, ਬਹਿ ਗਿਆ ਆਪਣਾ, ਠੀਕ ਹੈ। ਤੇ ਦੋ ਆਪਣੇ ਪੀਲੇ ਰੰਗ ਵਾਲੇ ਉਹ ਰੱਬ ਜਿਹੇ ਖੜੇ ਆ, ਜਿਵੇਂ ਭੈਣ ਦੇ ਲੱਗੇ ਹੁੰਦੇ ਆ, ਜਿਵੇਂ ਵੱਡੇ ਕਬੂਤਰ ਹੁੰਦੇ ਆ, ਉਹ ਤਾਂ ਐਂ ਉੱਡੇ ਫਿਰਦੇ ਆ। ਖੜ੍ਹ ਜਾ, ਨਿਗਾਹ ਮਰਵਾਉਣੇ ਆ ਤੁਹਾਡੀ ਵੀ। ਇਹ ਇੱਕ ਤਾਂ ਆ ਜਾਂਦਾ ਬਈ, ਇੱਕ ਆ ਜਾਂਦਾ ਪੀਲੇ ਰੰਗ ਵਾਲਾ, ਇੱਕ ਇਹਦੇ ਨਾਲ ਹੀ ਫਿਰਦਾ ਉਰੇ ਲਾਲ ਜਿਹਾ ਵੀ ਇਹਦੇ ਨਾਲ ਆ ਆਉਂਦਾ।
ਉਤਲੇ ਕਬੂਤਰ ਰਲਾਈ ਜਾਂਦੇ ਆ। ਆ ਜਾਂਦਾ ਪੀਲੇ ਰੰਗ ਵਾਲਾ ਤੇ ਆ ਦੂਜੇ ਆਉਂਦੇ ਬਈ ਇਹਦੇ ਪਿੱਛੇ। ਆਹੀ ਉਤਰੇ ਆ ਪੀਲੇ ਰੰਗ ਦੇ ਵਾਲੇ ਬੱਚੇ ਉਤਰੇ ਆ ਹੁਣ ਆਪਣੇ। ਆ ਫਿਰਦੇ ਉੱਡੇ ਸਾਰੇ ਹੈਗੇ ਨੇ ਬਈ। ਕਿੰਨੇ ਬੈਠੇ ਆ? 16, ਤਿੰਨ ਕੱਢ ਦੋ, 13 ਕੁ ਫਿਰਦੇ ਆ ਉੱਡੇ। ਆਸੇ ਪਾਸੇ ਹੀ ਆ ਸਾਰੇ ਬਈ, ਖਿੱਲਰ ਕੇ ਉੱਡਦੇ ਹਨਾ, ਕਾਹਤੋਂ ਹਜੇ ਬੱਚੇ ਆ। ਚਲੋ ਬਈ, ਦੋ ਰਹਿ ਗਏ ਪੀਲੇ ਰੰਗ ਵਾਲੇ, ਉਹ ਵੀ ਉਤਰ ਆਉਣ ਤੇ ਫੇਰ ਦਿਖਾਉਣੇ ਤਾਰ ਕੇ ਯਾਰ। ਇਹ ਤਾਂ ਉੱਚੇ ਫਿਰਦੇ ਆ, ਨੀਵੇਂ ਤਾਰ ਕੇ ਫੇਰ ਕਰਦੇ ਆ। ਆ ਗਿਆ ਇੱਕ ਤਾਂ ਪੀਲੇ ਰੰਗ ਵਾਲਾ, ਇਹਨੂੰ ਤਾਰ ਲਈਏ ਯਾਰ ਛਤਰੀ ਤੇ ਨਾ, ਫੇਰ ਦਿਖਾਉਣੇ। ਇੱਕ ਮਿੰਟ ਵੀਰੇ, ਠੀਕ ਆ। ਟਾਈਮ ਹੈ ਸਾਡਾ 10 ਕੁ ਵੱਜ ਗਏ। ਇੱਕ ਮਿੰਟ, ਆਪਾਂ ਟਾਈਮ ਵੀ ਦੇਖ ਲੈਂਦੇ ਕਿੰਨਾ ਹੋ ਗਿਆ। 10:30 ਹੋ ਗਏ ਤੇ ਆਪਣੇ ਬੈਠੇ ਬੱਚੇ 2, 4, 2, 4, 6, 7, 8, ਆ ਨੀਚੇ ਬਈ 8 ਵਜੇ ਬੈਠੇ ਤੇ, ਠੀਕ ਹੈ, 8 ਤੇ 1 ਵਜੇ ਆਪਣਾ ਆਹ ਉੱਡਿਆ ਫਿਰਦਾ। ਇੱਕ ਕਬੂਤਰ ਉਹ ਫਿਰਦਾ ਬਈ, ਚਮਕਦਾ ਉਹ ਤੁਹਾਨੂੰ, ਉਹ ਦੇਖੋ, ਉਹ ਫਿਰਦਾ ਕਬੂਤਰ, ਠੀਕ ਹੈ। ਤੇ ਚਾਰ ਕਬੂਤਰ ਆਪਣੇ ਫਿਰਦੇ ਆ ਯਾਰ, ਠੀਕ ਹੈ, ਉੱਡੇ ਉਹ ਵੀ ਉਰੇ ਫਿਰਦੇ ਆ। ਅੱਠ ਤਾਂ ਆਪਣੇ ਬਈ ਆ ਬੈਠੇ ਆ, ਠੀਕ ਹੈ। ਆਪਾਂ ਕੱਢੀ ਅੱਜ 16, ਦੋ ਆਪਣੇ ਕੱਲ੍ਹ ਨਹੀਂ ਆਏ। 16 ਦੋ 18, ਟੋਟਲ ਬਣਦੇ ਬੰਦੇ 18, ਠੀਕ ਹੈ, ਕੱਲ੍ਹ ਵਾਲਿਆਂ ਨੂੰ ਜੋੜ ਕੇ। ਅੱਜ ਆਪਾਂ ਛੱਡੀ 16, 16 ਚੋਂ ਅੱਠ ਆ ਬੈਠੇ ਆ, ਤਿੰਨ ਆ ਬੈਠੇ ਵੀਰੇ, ਠੀਕ ਹੈ। 1, 2, 3, 8 ਤੇ 3 11, 11 ਤੇ ਇੱਕ ਦੋ ਆ ਸੀ, ਤਿੰਨ, ਤਿੰਨ ਤਾਂ ਆ ਸੀ, ਇੱਕ ਨੀਵਾਂ ਸੀ ਤੁਹਾਨੂੰ ਦਿਖਾਇਆ ਜਿਹੜਾ ਹੁਣ, ਉਹ ਇਕੱਲਾ ਅਲੱਗ ਉੱਡਿਆ ਫਿਰਦਾ ਆ ਫਿਰਦਾ, ਠੀਕ ਹੈ। ਤਿੰਨ, ਅੱਠ, 11 ਤੇ 11 ਤੇ ਤਿੰਨ ਆ ਲਾ ਲਓ ਬਈ, 12, 13, 14, ਇੱਕ ਜਿਹੜਾ ਇੱਧਰ ਅਲੱਗ ਫਿਰਦਾ 15। 15 ਆਪਣੇ ਘਰੇ ਫਿਰਦੇ ਆ। ਇੱਕ ਆਪਣੇ ਕੋਲ ਲਾਲ ਬੱਚਾ ਨਹੀਂ ਹੈਗਾ ਜਿਹਦੇ ਦੋਨੇ ਪੀਲੇ ਸਾਤੇ ਆ, ਠੀਕ ਹੈ। ਤਿੰਨ ਤੇ ਚੌਥਾ ਸੀ ਨਾ, ਠੀਕ ਹੈ ਨਾ। ਪੰਜਵਾਂ ਉਹ ਨਹੀਂ ਹੈਗਾ ਪੀਲੇ ਸਾਤਿਆਂ ਵਾਲਾ, ਕੱਲ੍ਹ ਅੱਜ ਉੱਡਿਆ ਉਹ, ਠੀਕ ਹੈ। ਉਹ ਉੱਚਾ ਫਿਰਦਾ ਬਈ, ਆ ਜੂਗਾ ਉਹ ਵੀ, ਠੀਕ ਹੈ। ਦੋ ਦੋ ਉਡਾਈਆਂ ਉਹਦੀਆਂ ਘਰੇ ਹੋਈਆਂ ਹੋਈਆਂ, ਅੱਜ ਤੀਜੀ ਉਡਾਈ ਚੋਂ ਘਰੋਂ ਹਿੱਲਿਆ ਉਹ, ਠੀਕ ਹੈ। ਜਾਂ ਉੱਚਾ ਫਿਰਦਾ ਹੋਊਗਾ ਜਾਂ ਅਰਾਂ ਪਰਾਂ ਕਿਸੇ ਦੇ ਕਬੂਤਰਾਂ ਫਿਰਦਾ ਹੋਊ, ਠੀਕ ਹੈ। ਤਿੰਨ ਆਪਣੇ ਮਾਦੀ ਉੱਡੇ ਫਿਰਦੇ ਪੰਜ, ਚਾਰ ਘਰੇ ਫਿਰਦੇ ਆ, ਇੱਕ ਅਰਾਂ ਪਰਾਂ ਫਿਰਦਾ ਪੰਜਵਾਂ, ਠੀਕ ਹੈ। ਦੋ ਆਪਣੇ ਕੱਲ੍ਹ ਵਾਲੇ ਆ, ਕੱਲ੍ਹ ਵਾਲੇ ਇੱਕ ਆਪਣਾ ਕਾਲਾ ਚੀਨਾ, ਠੀਕ ਹੈ ਬਈ, ਕਾਲਾ ਚੀਨਾ ਜਿਹਦੀ ਪੀਲੀ ਕੱਛ ਹੈ, ਤੇ ਇੱਕ ਹੈਗਾ ਚਿੱਟਾ ਸਫੇਦ, ਉਹਦੇ ਪੀਲੇ ਟੂਸੇ ਤੇ ਪਤਾ ਨਹੀਂ ਹੋਰ ਰੰਗ ਕਿੱਥੇ ਲੱਗਿਆ ਯਾਰ, ਮੇਰੇ ਯਾਦ ਨਹੀਂ ਹੈਗਾ, ਠੀਕ ਹੈ।
ਆਹ ਚਾਰੇ ਤਾਂ ਵਧੀਆ ਫਿਰਦੇ ਆ ਬਈ ਆਪਣੇ, ਠੀਕ ਹੈ। ਦੂਜੇ ਬੱਚੇ ਬਹਿ ਗਏ ਤੇ ਜਦੋਂ ਉਹ ਵੀ ਆ ਗਏ ਬਈ ਤੁਹਾਨੂੰ ਦਿਖਾ ਦਾਂਗੇ ਅੱਜ। ਜੇ ਉਹ ਕਾਲਾ ਚੀਨਾ ਤੇ ਉਹ ਆਏ ਨਾ, ਆਪਾਂ ਤਾਰ ਕੇ ਤੁਹਾਨੂੰ ਵੀਡੀਓ ਪਾ ਦਾਂਗੇ। ਜੇ ਜਦੋਂ ਵੀ ਆਏ ਆਪਾਂ ਤੁਹਾਨੂੰ ਦੱਸਦਾ ਰਵਾਂਗੇ, ਠੀਕ ਹੈ ਵੀਰੇ। ਓਨਾ ਟਾਈਮ ਆਪਾਂ ਦੇਖਦੇ ਹਾਂ, ਉੱਡਣ ਦਿਓ ਇਹਨਾਂ ਨੂੰ।